ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ, ਅੱਜ ਆਪਾਂ ਸ਼ੁਰੂ ਕਰਨ ਜਾ ਰਹੇ ਹਾਂ ਤੁਹਾਡਾ ਕਰੰਟ ਅਫੇਅਰਾਂ ਦਾ ਅਗਲਾ ਲੈਕਚਰ। ਇਸ ਵੀਡੀਓ ਦੇ ਵਿੱਚ ਰਾਜੇ ਅੱਜ ਆਪਾਂ ਕਰੰਟ ਅਫੇਅਰ ਕਰਨੇ ਆ 7 ਫਰਵਰੀ, 8 ਤੇ 9, 7, 8, 9 ਫਰਵਰੀ, 3 ਦਿਨਾਂ ਦੇ ਕਰੰਟ ਅਫੇਅਰ ਕਰਾਂਗੇ ਤੇ ਕੱਲ੍ਹ ਨੂੰ ਆਪਣੀ ਅਗਲੀ ਵੀਡੀਓ ਦੇ ਵਿੱਚ 10, 11, 12। ਠੀਕ ਹੈ ਜੀ। ਆਪਾਂ ਹਰੇਕ ਵੀਡੀਓ ਦੇ ਵਿੱਚ 3 ਦਿਨਾਂ ਦੇ ਕਰੰਟ ਅਫੇਅਰ ਕਰਦੇ ਹੁੰਦੇ ਆ, ਤਾਂ ਆਪਣੀ ਇੱਕ ਵੀਡੀਓ 3 ਦਿਨਾਂ ਦੇ ਕਰੰਟ ਅਫੇਅਰਾਂ ਦੇ ਬਰਾਬਰ ਹੁੰਦੀ ਹੈ। ਠੀਕ ਹੈ ਜੀ। ਚਲੋ, ਤੇ ਲੈਕਚਰ ਸ਼ੁਰੂ ਕਰਨ ਤੋਂ ਪਹਿਲਾਂ ਰਾਜੇ ਤੁਹਾਨੂੰ ਮੈਂ ਸ਼ੋਰਟ ਡਿਟੇਲ ਦੇ ਵਿੱਚ ਦੱਸਣਾ ਚਾਹੁੰਦਾ ਗਾ, ਜੇ ਕੋਈ ਕੈਂਡੀਡੇਟ Punjab Police, BDO, Punjab Patwari, group D, ਇਹਨਾਂ ਚੋਂ ਕਿਸੇ ਵੀ ਪੇਪਰ ਦੀ ਤਿਆਰੀ ਕਰਨਾ ਚਾਹੁੰਦਾ ਗਾ ਰਾਜੇ, ਠੀਕ ਹੈ ਜੀ, ਉਹ ਤੁਸੀਂ ਸਾਰੀ ਤਿਆਰੀ ਰਾਜੇ ਆਪਣੀ ਐਪ ਤੋਂ ਕਰ ਸਕਦੇ ਹੋ। ਆਪਣੀ ਐਪ ਦਾ ਨਾਮ ਹੈਗਾ ਰਾਜੇ, ਪਲੇ ਸਟੋਰ ਤੋਂ ਡਾਊਨਲੋਡ ਕਰ ਸਕਦੇ ਹੋ, ਦੀਪ ਭੁੱਲਰ ਐਜੂਕੇਸ਼ਨ ਹੈ ਰਾਜੇ। ਜਿੰਨਾ ਬੱਚਿਆਂ ਕੋਲੇ ਆਈਫੋਨ ਹੈ ਰਾਜੇ, ਉਹਨਾਂ ਨੇ ਐਪ ਡਾਊਨਲੋਡ ਕਰਨੀ ਹੈ ਕਲਾਸ ਪਲੱਸ ਅਤੇ ORG code fill ਕਰਨਾ XXRAM। ਜੇਕਰ ਕਿਸੇ ਕੈਂਡੀਡੇਟ ਨੂੰ ਕੋਈ ਐਪ ਦੀ ਪ੍ਰੋਬਲਮ ਆਉਂਦੀ ਹੈ, ਨੰਬਰ 'ਤੇ ਤੁਸੀਂ ਮੈਨੂੰ ਕਾਲ ਵੀ ਕਰ ਸਕਦੇ ਹੋ ਰਾਜੇ। ਇਹਦੇ ਵਿੱਚ ਤੁਹਾਨੂੰ PDF plus lecture, ਸਾਰੀਆਂ ਕਲਾਸਾਂ ਜ਼ੀਰੋ ਲੈਵਲ ਤੋਂ ਮਿਲਣਗੀਆਂ ਰਾਜੇ, ਪਲੱਸ ਸਾਰੇ ਲੈਕਚਰ ਇੰਗਲਿਸ਼ ਤੇ ਪੰਜਾਬੀ ਦੇ ਵਿੱਚ ਆਉਣਗੇ। ਆਫਲਾਈਨ ਕਲਾਸਾਂ ਦੇ ਮੁਕਾਬਲੇ ਰਾਜੇ ਫੀਸ 5% ਹੈਗੀ। ਠੀਕ ਹੈ ਜੀ। ਜਿਹੜਾ ਹੁਣ ਇਹਦੇ ਆਫਰ ਚੱਲ ਰਿਹਾ ਹੈਗਾ, ਇਹ ਆਫਰ 5 ਤਰੀਕ ਤੱਕ, ਅੱਜ ਦਾ ਤੇ ਕੱਲ੍ਹ ਦਾ ਦਿਨ ਇਹ ਆਫਰ ਚੱਲੂਗਾ। ਇਸ ਤੋਂ ਬਾਅਦ ਆ ਜਿਹਦਾ ਪ੍ਰਾਈਜ਼ ਅਪ ਹੋਣਗੇ। ਜੇ ਕੋਈ ਕੈਂਡੀਡੇਟ ਪਰਚੇਜ ਕਰਨਾ ਚਾਹੁੰਦਾ, ਉਹ ਕਰ ਸਕਦਾ ਹੈਗਾ। ਠੀਕ ਹੈ ਜੀ। ਬਾਕੀ ਕੰਟੈਂਟ ਦੀ ਰਾਜੇ ਸਾਡੀ 100% ਗਾਰੰਟੀ ਹੁੰਦੀ ਹੈ। ਬਹੁਤ ਜ਼ਿਆਦਾ ਮਾਤਰਾ ਵਿੱਚ ਤੁਹਾਨੂੰ ਕੰਟੈਂਟ ਕਰਵਾਇਆ ਹੋਇਆ ਆਊਗਾ ਹੀ ਆਊਗਾ, ਬਾਕੀ ਡਿਪੈਂਡ ਕਰਦਾ ਤੁਹਾਡੀ ਮਿਹਨਤ ਤੇ। ਠੀਕ ਹੈ ਜੀ। ਚਲੋ, ਹੁਣ ਰਾਜੇ ਪਹਿਲੇ ਗੱਲ ਕਰ ਰਹੇ ਆਪਾਂ RBI ਦੀ। RBI ਹੈਗੀ ਆਪਣੀ ਰਿਜ਼ਰਵ ਬੈਂਕ ਆਫ ਇੰਡੀਆ, ਜਿਹੜੀ 1 ਅਪ੍ਰੈਲ 1935 ਦੇ ਵਿੱਚ ਬਣੀ ਸੀ। ਠੀਕ ਹੈ ਜੀ। ਤੇ ਇਹਦੇ ਵਿੱਚ ਇਹ ਕਹਿੰਦੇ ਰਾਜੇ, ਤੁਹਾਨੂੰ ਪਤਾ ਹੈਗਾ, ਇਸ ਤੋਂ ਪਹਿਲਾਂ ਆਪਾਂ ਕਈ ਰੇਸ਼ੋ ਯਾਦ ਕਰਕੇ ਗਏ ਹਾਂ ਕਿ ਇਸ ਵਾਰ ਆਪਣੀ GDP ਦੀ ਗਰੋਥ ਕਿੰਨੀ ਰਹਿਣ ਵਾਲੀ ਹੈ 23-24 ਦੇ ਵਿੱਚ, 22-23 ਦੇ ਹਿਸਾਬ ਤੇ ਕਿੰਨੀ ਗਰੋਥ ਅੱਗੇ ਵਧੂਗੀ, ਸਾਰਾ ਕੁਝ ਆਪਾਂ ਪੜ੍ਹ ਕੇ ਗਏ ਹਾਂ। ਤਾਂ ਉਵੇਂ ਜਿਵੇਂ ਹੁਣ ਇਹ ਪੁੱਛ ਰਹੇ ਨੇ ਆਪਾਂ ਤੋਂ, ਕਹਿੰਦੇ ਭਾਈ RBI ਹੈ ਜਿਹੜੀ, ਉਹਨਾਂ ਨੇ ਇੱਕ ਰੈਪੋ ਰੇਟ ਦੱਸੀ ਹੈ ਰਾਜੇ। ਰੈਪੋ ਰੇਟ ਹੁੰਦੀ ਹੈ, ਠੀਕ ਹੈ, ਜਿਹਨੂੰ ਆਪਾਂ RR ਕਹਿ ਦਿੰਦੇ ਹਾਂ। ਭਾਰਤੀ ਰਿਜ਼ਰਵ ਬੈਂਕ ਦੇ ਅਨੁਸਾਰ ਮੌਜੂਦਾ ਰੈਪੋ ਰੇਟ ਦਰ ਕੀ ਹੈ, ਇਹ ਪੁੱਛ ਰਹੇ ਨੇ। ਇਹ ਹੈਗੀ ਹੈ ਰਾਜੇ 6.5%। ਠੀਕ ਹੈ ਜੀ। ਬਾਹਲਾ ਡੀਪਲੀ ਜਾਣ ਦੀ ਲੋੜ ਨਹੀਂ, ਬਸ ਤੁਸੀਂ ਡਾਇਰੈਕਟ ਹੀ ਯਾਦ ਕਰ ਲਿਓ। ਇਸ ਤੋਂ ਬਾਅਦ ਅਗਲੇ ਪ੍ਰਸ਼ਨ ਦੇ ਵਿੱਚ ਪੁੱਛ ਸਕਦੇ ਆਪਾਂ ਤੋਂ, ਕਹਿੰਦੇ ਦੋਸ ਮੋਚੇ ਫੈਸਟੀਵਲ ਕਿਸ ਰਾਜ ਜਾਂ ਯੂਟੀ ਦੇ ਵਿੱਚ ਦਾ ਪ੍ਰਮੁੱਖ ਤਿਉਹਾਰ ਹੈ? ਤੁਹਾਨੂੰ ਕਿਤੇ ਵੀ ਜੰਮੂ ਕਸ਼ਮੀਰ ਨਾਲ ਰਿਲੇਟਡ ਕੋਈ ਚੀਜ਼ ਆ ਜੇ, ਲਦਾਖ ਨਾਲ ਰਿਲੇਟਡ ਕੋਈ ਚੀਜ਼ ਆ ਜੇ, ਤਾਂ ਇਹ ਰਾਜੇ ਦੋਨਾਂ ਦੇ ਵਿੱਚੋਂ ਤੁਹਾਨੂੰ 200% ਪੇਪਰ ਦੇ ਵਿੱਚ ਪ੍ਰਸ਼ਨ ਮਿਲਦਾ ਹੀ ਮਿਲਦਾ ਹੁੰਦਾ। ਜੇਕਰ ਤੁਸੀਂ ਪਿਛਲੇ ਪੇਪਰ ਚੱਕ ਕੇ ਦੇਖੋ, ਪੁਲਿਸ ਦੇ, ਪਟਵਾਰੀ ਦੇ, ਕੋਈ ਵੀ ਚੱਕ ਕੇ ਦੇਖੋ, ਲਦਾਖ ਨਾਲ ਰਿਲੇਟਡ, ਜੰਮੂ ਕਸ਼ਮੀਰ ਰਿਲੇਟਡ ਪ੍ਰਸ਼ਨ ਹਰੇਕ ਪੇਪਰ ਦੇ ਵਿੱਚ ਆਈ ਹੋਇਆਗਾ। ਤਾਂ ਇਹ ਕਹਿੰਦੇ ਦੋਸ ਮੋਚੇ ਫੈਸਟੀਵਲ ਕਿਸ ਰਾਜ ਜਾਂ ਯੂਟੀ ਦੇ ਵਿੱਚ ਮਨਾਇਆ ਜਾਂਦਾ ਹੈਗਾ, ਯੂਟੀ ਟੈਰੀਟੋਰੀ ਦੇ ਵਿੱਚ ਮਨਾਇਆ ਜਾਂਦਾ ਹੈਗਾ, ਦੱਸੋ ਜੀ। ਤਾਂ ਇਹ ਮਨਾਇਆ ਜਾਂਦਾ ਲਦਾਖ ਦੇ ਵਿੱਚ। ਇਹ ਨੰਬਰ ਆਪਸ਼ਨ ਆਪਣਾ ਬਿਲਕੁਲ ਸਹੀ ਆਨਸਰ ਹੈਗਾ।
ਇਸ ਤੋਂ ਬਾਅਦ ਅਗਲੇ ਪ੍ਰਸ਼ਨ ਦੀ ਗੱਲ ਕਰਦੇ ਹਾਂ। ਕਹਿੰਦੇ ਜਿਹੜੀ ਆਪਣੀ ਵਰਲਡ ਡਿਫੈਂਸ ਐਗਜ਼ੀਬਿਸ਼ਨ 2024, ਠੀਕ ਹੈ ਜੀ, ਕਹਿੰਦੇ ਇਹਦੀ ਜਿਹੜੀ ਪ੍ਰਤੀਨਿਧਤਾ ਹੈਗੀ ਉਹ ਕਿਸ ਨੇ ਕੀਤੀ ਹੈ? ਰਿਪਰੈਜ਼ੈਂਟ ਕੌਣ ਕਰਦਾ? ਜਿਵੇਂ ਤੁਸੀਂ ਦੇਖਿਆ ਹੋਣਾ, ਜਦੋਂ ਵੀ ਕਿਤੇ ਆਪਾਂ ਕਿਸੇ ਪ੍ਰੋਗਰਾਮ 'ਚ ਜਾਂਦੇ ਆਂਗੇ ਤਾਂ ਇੱਕ ਬੰਦਾ ਮੂਹਰੇ ਮਾਈਕ ਫੜ ਕੇ ਸਾਰੇ ਪ੍ਰੋਗਰਾਮ ਨੂੰ ਰਿਪਰੈਜ਼ੈਂਟ ਕਰਦਾ ਹੁੰਦਾ ਗਾ। ਉਹ ਵੀ ਜਿਵੇਂ ਕਹਿੰਦੇ ਜਿਹੜੀ ਵਰਲਡ ਡਿਫੈਂਸ ਐਗਜ਼ੀਬਿਸ਼ਨ ਹੋਈ ਹੈ ਰਾਜੇ 2024 ਦੀ, ਕਹਿੰਦੇ ਇਹਨੂੰ ਰਿਪਰੈਜ਼ੈਂਟ ਕਿਹਨੇ ਕੀਤਾ? ਭਾਰਤ ਦੇ ਵੱਲੋਂ। ਭਾਰਤ ਦੇ ਵੱਲੋਂ ਰਾਜੇ ਇਹ ਅਜੇ ਭੱਟ ਜੀ ਦੁਆਰਾ ਜਿਹੜੀ ਇਹ ਐਗਜ਼ੀਬਿਸ਼ਨ ਸੀ, ਇਹਨੂੰ ਕੀ ਕੀਤਾ ਗਿਆ? ਰਿਪਰੈਜ਼ੈਂਟਡ ਕੀਤਾ ਗਿਆ ਹੈਗਾ। ਇਸ ਤੋਂ ਬਾਅਦ ਆ ਗਿਆ ਆਪਣੇ ਕੋਲੇ ਅਗਲਾ ਪ੍ਰਸ਼ਨ। ਕਹਿੰਦੇ 7ਵੀਂ ਹਿੰਦ ਮਹਾਸਾਗਰ ਕਾਨਫਰੰਸ 2024 ਜਿਹੜੀ ਹੋਈ ਹੈ, ਇਹ ਕਿਸ ਸਥਾਨ ਤੇ ਆਯੋਜਿਤ ਕੀਤੀ ਗਈ ਹੈ? ਬਹੁਤ ਹੀ ਜ਼ਿਆਦਾ ਮਹੱਤਵਪੂਰਨ ਪ੍ਰਸ਼ਨ ਹੈ ਜੀ ਤੁਹਾਡੇ ਵਾਸਤੇ ਇਹ, ਠੀਕ ਹੈ ਜੀ। ਪਹਿਲਾਂ ਤੋਂ ਇਹੀ ਪੁੱਛਿਆ ਜਾ ਸਕਦਾ ਕਿ ਜਿਹੜੀ ਇਹ ਇੰਡੀਅਨ ਓਸ਼ਨ ਕਾਨਫਰੰਸ ਹੋਈ ਹੈ, ਕਿੰਨਵੇਂ ਨੰਬਰ ਦੀ ਹੋਈ ਹੈ? 7ਵੇਂ ਨੰਬਰ ਦੀ ਹੋਈ ਹੈ 2024 ਦੇ ਵਿੱਚ, ਠੀਕ ਹੈ ਜੀ। ਤਾਂ ਇਹਨੂੰ ਕਿਸ ਸਥਾਨ ਤੇ ਆਯੋਜਿਤ ਕੀਤਾ ਗਿਆ, ਆਪਾਂ ਤੋਂ ਇਹ ਪੁੱਛ ਰਹੇ ਨੇ ਜੀ। ਇਹਨੂੰ ਆਯੋਜਿਤ ਕੀਤਾ ਗਿਆ ਆਪਣੇ ਪਰਥ, ਠੀਕ ਹੈ ਜੀ, ਇਸ ਸਥਾਨ ਤੇ ਆਯੋਜਿਤ ਕੀਤਾ ਗਿਆ ਹੈਗਾ। ਤੇ ਥੀਮ ਜ਼ਰੂਰ ਯਾਦ ਕਰ ਲਿਓ, ਥੀਮ ਹੈਗਾ "Toward a Stable and Sustainable Indian Ocean", ਠੀਕ ਹੈ ਜੀ। ਚਲੋ, ਆਹ ਪ੍ਰਸ਼ਨ ਤੁਹਾਨੂੰ ਕਿਸੇ ਨਾ ਕਿਸੇ ਪੇਪਰ ਦੇ ਵਿੱਚ 200% ਮਿਲਣਾ ਹੀ ਮਿਲਣਾਗਾ। ਕਹਿੰਦੇ Wildlife Photographer of the Year People's Choice Award 2023 ਦੇ ਨਾਲ ਕਿਹਨੂੰ ਸਨਮਾਨਿਤ ਕੀਤਾ ਗਿਆ? ਇਹ ਰਾਜੇ ਵਾਈਲਡ ਲਾਈਫ ਫੋਟੋਗ੍ਰਾਫਰ ਦਾ ਮਤਲਬ ਇਹ ਹੁੰਦਾ ਰਾਜੇ ਕਿ ਜੰਗਲਾਂ ਦੇ ਵਿੱਚ ਜਾ ਕੇ ਜਾਂ ਕਿਸੇ ਅਜਿਹੀ ਸਿਚੁਏਸ਼ਨ ਦੇ ਵਿੱਚ ਜਾ ਕੇ, ਸਮੁੰਦਰਾਂ ਤੇ, ਕਿਸੇ ਜੰਗਲ ਦੇ ਵਿੱਚ, ਕਿਸੇ ਜਿੱਥੇ ਜੇ ਜਾਨਵਰ ਕੋਈ ਜੰਗਲਾਂ ਦੇ ਵਿੱਚ ਆਪਣਾ ਜੀਵਨ ਬਤੀਤ ਕਰਦੇ ਆ, ਉਹਨਾਂ ਦੀ ਪਿੱਕ ਲੈਤੀ ਜਾਂਦੀ ਹੈ। ਉਹਨਾਂ ਦੀਆਂ ਪਿੱਕਾਂ ਲੈ ਲੈ ਕੇ ਗਾਹਾਂ ਇਹ ਭੇਜੀਆਂ ਜਾਂਦੀਆਂ ਹੈਗੀਆਂ ਇੱਕ ਐਸੋਸੀਏਸ਼ਨ ਨੂੰ, ਠੀਕ ਹੈ ਜੀ। ਉਹ ਐਸੋਸੀਏਸ਼ਨ ਦੇਖਦੇ ਕਿ ਇਹਨਾਂ ਦੇ ਵਿੱਚੋਂ ਕਿਹੜੀ ਪਿੱਕ ਸਭ ਤੋਂ ਬੈਸਟ ਹੈਗੀ। ਜਿਹੜੀ ਪਿੱਕ ਉਹਨੂੰ ਸਭ ਤੋਂ ਬੈਸਟ ਲੱਗਦੀ ਹੈ, ਉਹਨੂੰ ਇਹ ਅਵਾਰਡ ਦਿੱਤਾ ਜਾਂਦਾ। ਇਹ ਇੱਕ ਭਾਲੂ ਦੀ ਪਿੱਕ ਹੈ ਰਾਜੇ, ਜੇਕਰ ਤੁਸੀਂ ਕੱਢਣ ਦੀ ਕੋਸ਼ਿਸ਼ ਕਰੋਗੇ ਗੂਗਲ ਤੇ ਸਰਚ ਕਰਕੇ, ਭਾਲੂ ਆ ਬਰਫ਼ ਦੇ ਉੱਤੇ ਸੁੱਤਾ ਪਿਆ ਹੈਗਾ। ਤਾਂ ਉਹ ਚੀਜ਼, ਉਹ ਫੋਟੋ ਨੂੰ ਕੀ ਹੋਇਆ ਦਿੱਤਾ ਗਿਆ ਹੈਗਾ? Wildlife Photographer of the Year People's Choice Award 2023 ਦਾ ਸਨਮਾਨਿਤ ਕੀਤਾ ਗਿਆ ਹੈਗਾ ਰਾਜੇ। ਤੇ ਉਹ ਜਿਹੜੀ ਫੋਟੋ ਖਿੱਚੀ ਕਿਹਨੇ ਹੈ? ਉਹ ਫੋਟੋ ਖਿੱਚੀ ਹੈ ਰਾਜੇ ਆਪਣੀ ਨੀਮਾ ਲਾਈਖਾਨੀ ਨੇ, ਠੀਕ ਹੈ ਜੀ। ਨੀਮਾ ਲਾਈਖਾਨੀ ਦੁਆਰਾ ਉਹ ਫੋਟੋ ਆ ਜਿਹੜੀ ਉਹ ਕਲਿੱਕ ਕੀਤੀ ਗਈ ਹੈ। ਕਹਿੰਦੇ ਕਿਹੜਾ ਅਫਰੀਕਨ ਕੰਟਰੀ ਹੈ ਰਾਜੇ ਜਿਹਨੇ ਨੋਗਿਆ ਪ੍ਰੋਟੋਕੋਲ ਹੈ ਜਿਹੜਾ ਇਹਨੂੰ ਅਪਣਾਇਆ? ਇਹਦੇ ਵਿੱਚ ਕੀ ਹੈ ਰਾਜੇ? ਕੋਈ ਖਾਸ ਗੱਲ ਨਹੀਂ ਹੈਗੀ ਪ੍ਰੋਟੋਕੋਲ ਦੇ ਵਿੱਚ। ਇਹ ਪ੍ਰੋਟੋਕੋਲ ਦੇ ਵਿੱਚ ਸਮੁੰਦਰ ਹੈ ਜਿਹੜਾ ਰਾਜੇ, ਸਮੁੰਦਰ ਦੇ ਨਾਲ ਜਿਹੜੀਆਂ ਵੀ ਚੀਜ਼ਾਂ ਹੈਗੀਆਂ, ਉਹਨਾਂ ਤੋਂ ਵੱਧ ਤੋਂ ਵੱਧ ਆਪਾਂ ਕਿਵੇਂ ਲਾਹਾ ਲੈਣਾ, ਚਾਹੇ ਉਹ ਉੱਥੋਂ ਦੇ ਤੱਟ ਹੋਣ, ਚਾਹੇ ਬੰਦਰਗਾਹ ਹੋਣ, ਚਾਹੇ ਉੱਥੋਂ ਦੇ ਨੇੜੇ ਤੇੜੇ ਕੋਈ ਹੋਰ ਚੀਜ਼ਾਂ ਬਣੀਆਂ ਹੋਣ, ਕਿ ਉਹਨਾਂ ਤੋਂ ਆਪਾਂ ਕਿਸ ਤਰ੍ਹਾਂ ਲਾਹਾ ਲੈਣਾ ਗਾ। ਇਹ ਪ੍ਰੋਟੋਕੋਲ ਹੈ ਨੋਗਿਆ ਪ੍ਰੋਟੋਕੋਲ, ਠੀਕ ਹੈ ਜੀ। ਸਮੁੰਦਰ ਦੇ ਨੇੜੇ ਕੋਈ ਚੀਜ਼ਾਂ ਜਿਹੜੀਆਂ ਬਣੀਆਂ ਹੋਈਆਂ, ਉਹਨਾਂ ਤੋਂ ਫਾਇਦਾ ਲੈਣ ਵਾਸਤੇ ਇਹ ਪ੍ਰੋਟੋਕੋਲ ਸ਼ੁਰੂ ਕੀਤਾ ਗਿਆ ਹੈਗਾ। ਇਹ ਰਾਜੇ ਜਿਹੜੀ ਅਫਰੀਕਨ ਕੰਟਰੀ ਨੂੰ ਸ਼ੁਰੂ ਕੀਤਾ ਗਿਆ ਪ੍ਰੋਟੋਕੋਲ ਨੂੰ, ਤਾਂ ਉਹ ਕਿਹੜੀ ਅਫਰੀਕਨ ਕੰਟਰੀ, ਆਪਾਂ ਤੋਂ ਇਹ ਪੁੱਛ ਰਹੇ ਨੇ।
ਠੀਕ ਹੈ ਜੀ। ਤਾਂ ਉਹ ਅਫਰੀਕਨ ਕੰਟਰੀ ਹੈਗੀ ਹੈ ਕੈਮਰੂਨ। ਇਹ ਰਾਜੇ ਕੈਮਰੂਨ ਕਾਫੀ ਚਰਚਾ ਦੇ ਵਿੱਚ ਹੈ। ਇਸ ਤੋਂ ਪਹਿਲਾਂ ਵੀ ਇੱਕ ਦੋ ਪ੍ਰਸ਼ਨ ਕੈਮਰੂਨ ਤੋਂ ਆਪਾਂ ਨੂੰ ਆ ਚੁੱਕੇ ਹੈਗੇ। ਦੇਖੋ ਰਾਜੇ, ਤੁਹਾਨੂੰ ਮੈਂ ਕਿੰਨੇ ਵਾਰ ਦੱਸਿਆ Youth Games, Khelo India Winter Games, ਉਹ ਜਿਵੇਂ ਇਹ ਆ ਗਿਆ ਚੌਥੀਆਂ ਖੇਲੋ ਇੰਡੀਆ ਯੂਨੀਵਰਸਿਟੀ ਗੇਮਸ ਕਿਹੜੀ ਸਟੇਟ ਦੇ ਵਿੱਚ ਹੋਣਗੀਆਂ? ਬਹੁਤ ਹੀ ਮਹੱਤਵਪੂਰਨ ਪ੍ਰਸ਼ਨ ਹੈ। ਖੇਲੋ ਇੰਡੀਆ ਤੋਂ ਤਾਂ ਕਿਸੇ ਨਾ ਕਿਸੇ ਦੇ ਵਿੱਚ ਪ੍ਰਸ਼ਨ ਆ ਸਕਦਾ, ਚਾਹੇ ਖੇਲੋ ਇੰਡੀਆ ਤੋਂ ਆ ਜੇ, ਯੂਨੀਵਰਸਿਟੀ ਗੇਮਸ ਤੋਂ ਆ ਜੇ, ਚਾਹੇ ਵਿੰਟਰ ਗੇਮਸ ਤੋਂ ਆ ਜੇ, ਕਿਸ ਨੂੰ ਮਰਜ਼ੀ ਆ ਸਕਦਾ ਹੈਗਾ। ਠੀਕ ਹੈ ਜੀ। ਤਾਂ ਇਹ ਕਹਿੰਦੇ ਇਹਨਾਂ ਖੇਡਾਂ ਕਿਹੜੇ ਰਾਜ ਦੇ ਵਿੱਚ ਹੋਣਗੀਆਂ ਚੌਥੇ ਨੰਬਰ ਦੀਆਂ ਖੇਲੋ ਇੰਡੀਆ ਯੂਨੀਵਰਸਿਟੀ ਗੇਮਸ? ਠੀਕ ਹੈ ਜੀ। ਤਾਂ ਇਹ ਹੋਣਗੀਆਂ ਰਾਜੇ ਅਸਾਮ ਦੇ ਵਿੱਚ। ਇਸ ਤੋਂ ਬਾਅਦ ਅਗਲਾ, ਦੀਨ ਬੰਧੂ ਛੋਟੂ ਰਾਮ ਥਰਮਲ ਪਲਾਂਟ ਕਿੱਥੇ ਸੈਟਅਪ ਕੀਤਾ ਗਿਆ? ਦੇਖੋ ਜੀ, ਆਪਣੇ ਵਾਸਤੇ ਪ੍ਰਸ਼ਨ ਇੰਪੋਰਟੈਂਟ ਤਾਂ ਗਾ ਕਿਉਂਕਿ ਜਿੱਥੇ ਇਹ ਸੈੱਟ ਕੀਤਾ ਗਿਆ ਉਹ ਆਪਣਾ ਗਵਾਂਢੀ ਰਾਜ ਹੈਗਾ ਹਰਿਆਣਾ ਗਾ, ਤਾਂ ਕਰਕੇ ਹਰਿਆਣਾ ਰਿਲੇਟਡ ਪ੍ਰਸ਼ਨ ਆਪਾਂ ਨੂੰ ਬਹੁਤ ਪੁੱਛੇ ਜਾਂਦੇ ਆ। ਤਾਂ ਦੀਨ ਬੰਧੂ ਛੋਟੂ ਰਾਮ ਜਿਹੜਾ ਥਰਮਲ ਪਲਾਂਟ ਹੈਗਾ ਇਹ ਸਥਾਪਿਤ ਕੀਤਾ ਜਾਵੇਗਾ ਰਾਜੇ, ਕਿੱਥੇ ਸਥਾਪਿਤ ਕੀਤਾ ਜਾਵੇਗਾ? ਆਪਣੇ ਗਵਾਂਢੀ ਰਾਜ ਹਰਿਆਣਾ ਦੇ ਵਿੱਚ। ਠੀਕ ਹੈ ਜੀ। ਚਲੋ ਹੁਣ ਅਗਲੇ ਪ੍ਰਸ਼ਨ ਦੇ ਵਿੱਚ ਕੀ ਕਹਿ ਰਹੇ ਨੇ? ਕਹਿੰਦੇ ਆਹ ਪ੍ਰਸ਼ਨ ਬਹੁਤ ਜ਼ਿਆਦਾ ਇੰਪੋਰਟੈਂਟ ਹੈਗਾ। ਕਹਿੰਦੇ ਦਾ Water Prevention and Control of Pollution, water ਨੂੰ ਕਿਵੇਂ ਆਪਾਂ ਜਲ ਰੋਕਥਾਮ ਅਤੇ ਪ੍ਰਦੂਸ਼ਣ ਬਿੱਲ 2024 ਕਿਸ ਐਕਟ ਦੀ ਸੋਧ ਦੇ ਨਾਲ ਸੰਬੰਧਿਤ ਹੈਗਾ? ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੈ ਰਾਜੇ, ਜਿਹੜਾ ਇਹ ਕਹਿੰਦੇ ਐਕਟ ਹੈਗਾ ਇਹ ਕਿਹੜੇ ਬਿੱਲ ਦੀ ਸੋਧ ਦੇ ਨਾਲ ਸੰਬੰਧਿਤ ਹੈਗਾ ਪੁੱਛ ਰਹੇ ਨੇ ਆਪਾਂ ਨੂੰ। ਤਾਂ ਇਹਦਾ ਆਨਸਰ ਆਊਗਾ ਰਾਜੇ, ਇਹ ਸੰਬੰਧਿਤ ਹੈਗਾ ਗਾ ਇੱਕ ਵਾਟਰ ਐਕਟ ਆਇਆ ਸੀ ਆਪਣਾ 1974 ਦੇ ਵਿੱਚ, Prevention and Control the Pollution, A number option ਦੇ ਅਨੁਸਾਰ ਇਹ ਬਿੱਲ ਹੈ ਜਿਹੜਾ ਆਪਣਾ ਸੰਬੰਧਿਤ ਹੈਗਾ। ਇਸ ਤੋਂ ਬਾਅਦ ਚੱਲਦੇ ਆਪਾਂ ਅਗਲੇ ਤੇ। ਤੁਹਾਨੂੰ ਪਤਾ ਰਾਜੇ ਆਹ ਤਾਂ ਸਿਰਾ ਪ੍ਰਸ਼ਨ ਹੈਗਾ, ਇਹ ਵੀ ਤੁਹਾਨੂੰ ਕਿਸੇ ਨਾ ਕਿਸੇ ਪੇਪਰ ਦੇ ਵਿੱਚ ਪੁੱਛਿਆ ਹੀ ਜਾਣਾਗਾ। ਜੇਕਰ ਤੁਹਾਤੋਂ ਡਾਇਰੈਕਟ ਪੁੱਛਿਆ ਗਿਆ ਤਾਂ ਬਾਹਲੀ ਵਧੀਆ ਗੱਲ ਆ, ਨਹੀਂ ਤੁਹਾਤੋਂ ਐਂ ਤਾਂ ਪੁੱਛੀ ਜਾਣਾ ਕਿ ਜਿਹੜਾ ਆਪਣਾ ਸਾਇੰਸ ਡੇ ਹੁੰਦਾ ਗਾ ਇਹ ਕਿਸ ਦਿਨ ਮਨਾਇਆ ਜਾਂਦਾ? ਜਿਹੜਾ ਆਪਣਾ ਸਾਇੰਸ ਡੇ ਹੁੰਦਾ ਰਾਜੇ ਇਹ ਮਨਾਇਆ ਜਾਂਦਾ 28 ਫਰਵਰੀ ਨੂੰ। ਠੀਕ ਹੈ ਜੀ, 28 ਫਰਵਰੀ ਨੂੰ ਮਨਾਇਆ ਜਾਂਦਾ। ਇਹ ਕਹਿੰਦੇ ਮਨਾਇਆ ਤਾਂ 28 ਫਰਵਰੀ ਨੂੰ ਜਾਂਦਾ, ਇਹ ਤਾਂ ਕਾਫੀ ਕੈਂਡੀਡੇਟ 100 ਦੇ ਵਿੱਚੋਂ 80% ਕੈਂਡੀਡੇਟਾਂ ਨੂੰ ਇਹ ਚੀਜ਼ ਪਤਾ ਹੁੰਦੀ ਕਿ ਮਨਾਇਆ ਕਦੋਂ ਜਾਂਦਾ। ਪਰ ਆਪਾਂ ਇਹਦਾ ਥੀਮ ਅਣਗੌਲਿਆ ਕਰਦੇ ਨਾ, ਥੀਮ ਇਹਦਾ ਬਹੁਤ ਇੰਪੋਰਟੈਂਟ ਹੈ। ਥੀਮ ਹੈਗਾ ਰਾਜੇ ਇਹਦਾ ਵਿਕਸਿਤ ਭਾਰਤ ਕਾ ਲਕਸ਼ਯ 2047। ਠੀਕ ਹੈ ਜੀ, ਵਿਕਸਿਤ ਭਾਰਤ, ਇਹ ਦੋਨੇ ਸੇਮ ਹੀ ਲਿਖੇ ਹੋਏ ਹੈ ਨਾ, ਵਿਕਸਿਤ ਭਾਰਤ ਕੇ ਕਾ ਲਕਸ਼ਯ 2047, ਹਾਂ ਸੇਮ ਟੂ ਸੇਮ ਲਿਖਿਆ ਗਿਆ ਰਾਜੇ। ਇਹਦਾ ਆਨਸਰ ਬੀ ਨੰਬਰ ਆਪਸ਼ਨ ਹੈਗਾ। ਠੀਕ ਹੈ, ਚਾਹੇ ਏ ਲਾ ਲਓ ਚਾਹੇ ਬੀ ਲਾ ਲਓ, ਸੇਮ ਚੀਜ਼ ਹੀ ਹੈਗੀ। ਠੀਕ ਹੈ ਜੀ। ਰਾਜੇ ਜਿਹੜਾ ਆਪਣਾ ਸਾਇੰਸ ਡੇ ਹੈ ਕਿਹੜੇ ਦਿਨ ਨੂੰ ਸਮਰਪਿਤ ਹੁੰਦਾ? ਦੇਖੋ ਤੁਹਾਨੂੰ ਪਤਾ ਕਿ 28 ਫਰਵਰੀ ਨੂੰ ਮਨਾਇਆ ਜਾਂਦਾ ਰਾਸ਼ਟਰੀ ਵਿਗਿਆਨ ਦਿਵਸ ਆਪਣਾ। ਠੀਕ ਹੈ ਜੀ। ਇਹ ਰਾਜੇ ਖੋਜ ਤਾਂ ਕੀਤੀ ਆਪਣੇ ਰਮਨ ਸਿੰਘ, ਡਾਕਟਰ CV Raman, ਤੁਸੀਂ ਨਾਮ ਸੁਣਿਆ ਹੋਣਾ ਸਾਰੇ ਬੱਚਿਆਂ ਨੇ, ਡਾਕਟਰ CV Raman.
ਉਹਨਾਂ ਨੇ ਰਮਨ ਇਫੈਕਟ ਦਿੱਤਾ ਸੀ ਰਾਜੇ, ਰਮਨ ਇਫੈਕਟ ਉਹਨਾਂ ਦੀ ਇੱਕ ਰਚਨਾ ਸੀ, ਸਿਧਾਂਤ ਸੀ ਰਮਨ ਇਫੈਕਟ। ਉਹ ਰਮਨ ਇਫੈਕਟ ਦੇ ਤਹਿਤ ਰਾਜੇ ਉਹਨਾਂ ਨੂੰ 1930 ਦੇ ਵਿੱਚ ਨੋਬਲ ਪੁਰਸਕਾਰ ਦੇ ਨਾਲ ਸਨਮਾਨਿਤ ਕੀਤਾ ਗਿਆ ਸੀ। ਫਿਰ ਉਹ ਦਿਨ ਨੂੰ ਰਾਜੇ ਇਹਨਾਂ ਨੇ ਕਹਿਤਾ ਕਿ ਭਾਈ ਅਸੀਂ ਰਾਸ਼ਟਰੀ ਸਾਇੰਸ ਡੇ ਦੇ ਤੌਰ ਤੇ ਜ਼ਰੂਰ ਮਨਾਇਆ ਕਰਾਂਗੇ। ਕਹਿੰਦੇ ਭਾਰਤ ਦੇ ਸਭ ਤੋਂ ਵੱਡੇ ਥੀਏਟਰ ਫੈਸਟੀਵਲ ਦਾ ਨਾਮ ਕੀ ਹੈ? India is largest theatre festival. ਜਦੋਂ ਵੀ ਕੋਈ ਚੀਜ਼ ਲਾਰਜੈਸਟ ਹੋ ਜੇ, ਪਹਿਲੀ ਵਾਰ ਹੋਵੇ, ਠੀਕ ਹੈ ਜੀ, ਉਹ ਚੀਜ਼ ਆਪਣੇ ਵਾਸਤੇ ਇੰਪੋਰਟੈਂਟ ਬਣ ਜਾਂਦੀ ਹੈ। ਤਾਂ ਕੀ ਹੈ ਰਾਜੇ ਉਹ ਇਹਨਾਂ ਦੇ ਵਿੱਚ ਦੱਸੋ ਜੀ ਕਿਹੜੀ ਹੈ ਉਹ, ਕਿਹੜਾ ਥੀਏਟਰ ਦਾ ਨਾਮ ਕੀ ਰੱਖਿਆ ਗਿਆ? ਉਹਦਾ ਰੱਖਿਆ ਗਿਆ ਜੀ ਭਾਰਤ ਰੰਗ ਮਹਾਉਤਸਵ। ਠੀਕ ਹੈ ਜੀ, ਇਹ ਗੱਲ ਯਾਦ ਰੱਖਣੀ ਹੈ, ਭਾਰਤ ਦੇ ਸਭ ਤੋਂ ਵੱਡੇ ਥੀਏਟਰ ਫੈਸਟੀਵਲ ਦਾ ਨਾਮ ਹੈ ਜਿਹੜਾ ਉਹ ਭਾਰਤ ਰੰਗ ਮਹਾਉਤਸਵ ਹੈਗਾ। ਕਿਸੇ ਵੀ ਕੈਂਡੀਡੇਟ ਨੇ ਰਾਜੇ ਲੈਕਚਰ ਮਿਸ ਕਰਨ ਦੀ ਕੋਸ਼ਿਸ਼ ਨਹੀਂ ਕਰਨੀ। ਮੈਂ ਦੁਬਾਰੇ ਤੁਹਾਨੂੰ ਫੇਰ ਦੱਸਣਾ ਚਾਹੁੰਦਾ ਗਾ ਕਿ ਚਾਹੇ SSC ਦਾ SI ਦਾ ਪੇਪਰ ਦੇਣਾ ਹੈ, ਚਾਹੇ ਕਾਂਸਟੇਬਲ ਦਾ ਪੇਪਰ ਦੇਣਾ ਹੈ, ਚਾਹੇ ਪਟਵਾਰੀ ਦਾ ਦੇਣਾ ਹੈ, ਚਾਹੇ ਗਰੁੱਪ ਡੀ ਦਾ ਦੇਣਾ ਹੈ, ਚਾਹੇ BDO ਦਾ ਦੇਣਾ ਹੈ, ਚਾਹੇ ਕਲਰਕ ਦਾ ਦੇਣਾ, ਚਾਹੇ ਆਲ ਪੰਜਾਬ ਜਾਂ SSC ਕੋਈ ਵੀ ਐਗਜ਼ਾਮ ਦੇਣਾ ਰਾਜੇ, ਇਹ ਕਰੰਟ ਅਫੇਅਰ ਸਫੀਸ਼ੀਐਂਟ ਆ ਤੁਹਾਡੇ ਵਾਸਤੇ, ਇਸ ਤੋਂ ਉੱਤੇ ਤੁਹਾਨੂੰ ਕੁਛ ਨਹੀਂ ਪੁੱਛਿਆ ਜਾਊਗਾ। ਠੀਕ ਹੈ ਜੀ, ਚਲੋ ਕਹਿੰਦੇ ਜਿਹੜੀ ਆਪਣੇ ਹੁਣੇ ਹੁਣੇ ਰਾਜੇ ਇੱਕ ਰਿਪੋਰਟ ਪਬਲਿਸ਼ ਕੀਤੀ ਗਈ ਹੈ, ਕਿਹੜੀ? ਇਲੈਕਟ੍ਰੀਸਿਟੀ 2024। ਇਲੈਕਟ੍ਰੀਸਿਟੀ 2024 ਦੀ ਜਿਹੜੀ ਰਿਪੋਰਟ ਆ ਉਹ ਪਬਲਿਸ਼ ਕੀਤੀ ਗਈ ਹੈ। ਬਸ ਸਿਰਫ ਆਪਾਂ ਤੋਂ ਇਹ ਪੁੱਛਦੇ ਕਿ ਇਹ ਰਿਪੋਰਟ ਹੈ ਜਿਹੜੀ ਪਬਲਿਸ਼ ਕੌਣ ਕਰਦਾ ਗਾ। ਠੀਕ ਹੈ ਜੀ, ਤਾਂ ਰਾਜੇ ਇਹ ਪਬਲਿਸ਼ ਕਰਦੀ ਹੈ ਆਪਣੀ IEA, ਜਿਹਨੂੰ ਆਪਾਂ ਕਹਿ ਦਿੰਦੇ ਹਾਂ International Energy Agency. International Energy Agency ਹੈ ਜਿਹੜੀ, ਉਹ ਇਹਨੂੰ ਕੀ ਕਰਦੀ ਹੈ ਰਾਜੇ? ਪ੍ਰਕਾਸ਼ਿਤ ਕਰਦੀ ਹੈ ਰਿਪੋਰਟ ਨੂੰ। ਇਸ ਤੋਂ ਬਾਅਦ ਅਗਲਾ, ਹੁਣ ਤੁਹਾਨੂੰ ਪਤਾ ਰਾਜੇ ਇੰਡੀਆ ਤੇ ਮਿਆਂਮਾਰ ਆਪਸ ਦੇ ਵਿੱਚ ਬਾਰਡਰ ਸਾਂਝਾ ਕਰਦੇ ਆ, ਹੈ ਨਾ, ਤੁਹਾਨੂੰ ਪਤਾ ਸਾਰਿਆਂ ਨੂੰ। ਹੁਣ ਗਵਰਨਮੈਂਟ ਕਹਿੰਦੀ ਆਪਣੀ ਕਿ ਭਾਈ ਜਿਹੜਾ ਇੰਡੀਆ ਤੇ ਮਿਆਂਮਾਰ ਦਾ ਬਾਰਡਰ ਹੈਗਾ, ਇਹਨੂੰ ਕੀ ਕਰਨਾ ਸੀ ਤੇ ਬਾੜ ਲਵਾਵਾਂਗੇ ਸਾਰੇ ਤੇ। ਇੰਡੀਆ ਤੇ ਮਿਆਂਮਾਰ ਜਿਹੜਾ ਬਾਰਡਰ ਹੈਗਾ, ਇਹਦੀ ਸਾਰੇ ਤੇ ਬਾੜ ਲਗਾ ਦਾਂਗੇ ਕਿ ਕੋਈ ਮਤਲਬ ਅਣਹੋਣੀ ਘਟਨਾ ਨਾ ਵਾਪਰੇ। ਠੀਕ ਹੈ ਜੀ, ਇਹ ਆਪਾਂ ਤੋਂ ਇਹੀ ਪੁੱਛ ਰਹੇ ਨੇ ਕਿ ਜਿਹੜੀ ਇਹ ਲਾ ਰਹੇ ਹੈਗੇ ਆਪਣੇ ਬਾਰਡਰ, ਇਹ ਕਿੰਨਾ ਲੰਬਾਈ ਕਿੰਨੀ ਹੈ ਬਾਰਡਰ ਦੀ? ਤਾਂ ਇਹਦੀ ਲੰਬਾਈ ਹੈਗੀ ਰਾਜੇ 640 ਮੀਟਰ, 640 ਕਿਲੋਮੀਟਰ ਲੰਬਾ ਇਹ ਕੀ ਲੱਗੂਗਾ ਰਾਜੇ, ਸਰਕਾਰ ਇਹਦੇ ਬਾੜ ਲਗਾਊਗੀ। ਠੀਕ ਹੈ ਜੀ, ਆਹ ਪ੍ਰਸ਼ਨ ਬਹੁਤ ਜ਼ਿਆਦਾ ਇੰਪੋਰਟੈਂਟ ਹੈ ਰਾਜੇ। ਕਿਹੜੇ ਪੁਲਾੜ ਏਜੰਸੀ ਨੇ ਹਾਲ ਹੀ ਦੇ ਵਿੱਚ ਇੱਕ ਸੰਭਾਵੀ ਸੁਪਰ ਅਰਥ TOI 715 b ਦੀ ਪਛਾਣ ਕੀਤੀ ਹੈ ਰਾਜੇ? ਇਹ ਤੁਹਾਨੂੰ ਦੱਸਾਂ, ਇਹ ਪ੍ਰਸ਼ਨ ਵੀ ਬਹੁਤ ਜ਼ਿਆਦਾ ਇੰਪੋਰਟੈਂਟ ਹੈ ਰਾਜੇ। ਇਹ ਖੋਜ ਕੀਤੀ ਹੈ ਨਾਸਾ ਨੇ। ਇਹ ਰਾਜੇ ਇੱਕ ਨਾ ਇਹਨਾਂ ਨੇ ਕੀ ਕਰਿਆ, ਪਲੈਨਟ ਖੋਜਿਆ ਹੈਗਾ, ਨਾਸਾ ਵੱਲੋਂ ਪਲੈਨਟ ਖੋਜਿਆ ਗਿਆ ਹੈਗਾ, ਜਿਹਦਾ ਪਲੈਨਟ ਦਾ ਨਾਮ ਰੱਖਿਆ ਨੇ ਸੁਪਰ ਅਰਥ।
ਸੁਪਰ ਅਰਥ ਨਾਮ ਰੱਖਣ ਦਾ ਕਾਰਨ ਇੱਕ ਇਹ ਮੇਨ ਹੈਗਾ ਕਿ ਜਿਵੇਂ ਆਪਣੀ ਧਰਤੀ ਦੇ ਉੱਪਰ ਜੀਵਨ ਸੰਭਵ ਹੈ, ਕਿਉਂਕਿ ਆਪਣੀ ਧਰਤੀ ਦੇ ਉੱਪਰ ਆਪਾਂ ਨੂੰ ਉਹੋ ਜਿਹਾ ਇਨਵਾਇਰਮੈਂਟ ਮਿਲ ਜਾਂਦਾ ਜਿਹੜਾ ਆਪਣੇ ਵਾਸਤੇ ਸਫੀਸ਼ੀਐਂਟ ਹੈਗਾ। ਵਾਟਰ ਹੈਗਾ ਇੱਥੇ, ਆਕਸੀਜਨ ਹੈਗੀ ਹੈ, ਕਾਫੀ ਚੀਜ਼ਾਂ ਹੈਗੀਆਂ ਰਾਜੇ ਜਿਹਦੇ ਕਰਕੇ ਮਨੁੱਖੀ ਜੀਵਨ ਇੱਥੇ ਸੰਭਵ ਹੈਗਾ। ਉਵੇਂ ਜਿਵੇਂ ਰਾਜੇ ਜਿਹੜਾ ਹੁਣ ਨਾਸਾ ਨੇ ਇੱਕ ਪਲੈਨਟ ਲੱਭਿਆ ਹੈਗਾ ਜਿਹਦਾ ਨਾਮ ਰੱਖਿਆ ਸੁਪਰ ਅਰਥ TOI 715b। ਇੱਥੇ ਵੀ ਰਾਜੇ ਜਦੋਂ ਉਹਨਾਂ ਨੇ ਖੋਜ ਕੀਤੀ, ਉਹਨੂੰ ਪਤਾ ਲੱਗਿਆ ਕਿ ਲਗਭਗ ਇੱਥੇ ਵੀ ਜਿਹੜਾ ਜੀਵਨ ਹੈਗਾ ਉਹ ਸੰਭਵ ਹੈਗਾ ਗਾ, ਇੱਥੇ ਵੀ ਜੀਵਨ ਸੰਭਵ ਹੈਗਾ ਅਤੇ ਇੱਥੇ ਆਪਾਂ ਰਹਿ ਸਕਦੇ ਹਾਂ ਰਾਜੇ। ਅਤੇ ਇਹਦੀ ਖੋਜ ਚੱਲ ਰਹੀ ਹੈ, ਇਹਦੀ ਖੋਜ ਕਰੀ ਹੈ ਨਾਸਾ ਨੇ, ਬਹੁਤ ਜ਼ਿਆਦਾ ਇੰਪੋਰਟੈਂਟ ਪ੍ਰਸ਼ਨ ਹੈਗਾ। ਹੁਣ ਰਾਜੇ ਆਹ ਚੀਜ਼ ਤੁਸੀਂ ਚਰਚਾ ਦੇ ਵਿੱਚ ਸੁਣਿਆ ਹੋਣਾ, ਤੁਸੀਂ ਸੁਣਿਆ ਹੋਣਾਗਾ ਇੱਕ ਕੁੜੀ ਦਾ ਨਾਮ ਪੂਨਮ ਪਾਂਡੇ, ਠੀਕ ਹੈ ਜੀ, ਕਾਫੀ ਚਰਚਾ ਦੇ ਵਿੱਚ ਰਹੀ ਸੀ। ਉਹਨੇ ਇੱਕ ਖਬਰ ਫੈਲਾਈ ਸੀ ਕਿ ਜੀ ਮੈਨੂੰ ਕਾਰ ਵਹੀਕਲ ਕੈਂਸਰ ਹੋ ਗਿਆ, ਠੀਕ ਹੈ ਜੀ, ਕਾਰ ਵਹੀਕਲ ਕੈਂਸਰ ਹੋ ਗਿਆ, ਜਿਹਦੇ ਕਰਕੇ ਮਤਲਬ ਉਹਦੀ ਡੈਥ ਹੋ ਗਈ। ਉਹਦੇ ਅਕਾਊਂਟ ਤੋਂ, ਇੰਸਟਾਗ੍ਰਾਮ ਅਕਾਊਂਟ ਤੋਂ, ਉਹਦੇ ਟਵਿੱਟਰ ਅਕਾਊਂਟ ਤੋਂ ਇਹ ਪੋਸਟ ਪਬਲਿਸ਼ ਕੀਤੀ ਗਈ ਸੀ। ਤਾਂ ਕਾਫੀ ਲੋਕਾਂ ਨੂੰ ਜਦੋਂ ਪਤਾ ਲੱਗਿਆ ਕਿ ਉਹ ਕਾਫੀ ਫੇਮਸ ਹੈਗੀ, ਤਾਂ ਲੋਕਾਂ ਨੇ ਨੈੱਟ 'ਤੇ ਸਰਚ ਕਰਨ ਦੀ ਕੋਸ਼ਿਸ਼ ਕੀਤੀ ਕਿ ਕੀ ਚੀਜ਼ ਹੁੰਦਾ। ਸਭ ਤੋਂ ਜ਼ਿਆਦਾ ਥੋੜ੍ਹੇ ਜਿਹੇ ਟਾਈਮ ਦੇ ਵਿੱਚ ਸਭ ਤੋਂ ਜ਼ਿਆਦਾ ਇਹ ਚੀਜ਼ ਨੂੰ ਸਰਚ ਕੀਤਾ ਗਿਆ। ਸਰਚ ਕਰਨ ਤੋਂ ਬਾਅਦ ਉਹ ਕੁੜੀ ਸਾਹਮਣੇ ਆਈ, ਉਹਨੇ ਕਿਹਾ ਕਿ ਮੈਨੂੰ ਕੁਛ ਨਹੀਂ ਹੋਇਆ, ਮੈਂ ਬਿਲਕੁਲ ਠੀਕ ਹੈ, ਮੈਂ ਇੱਕ ਲੋਕਾਂ ਦੇ ਵਿੱਚ ਜਾਗਰੂਕਤਾ ਫੈਲਾਉਣ ਵਾਸਤੇ, ਇਸ ਚੀਜ਼ ਵਾਸਤੇ ਲੋਕਾਂ ਨੂੰ ਅਵੇਅਰ ਕਰਨ ਵਾਸਤੇ ਮੈਂ ਕੀ ਕਰਿਆ ਸੀ, ਇਹ ਇੱਕ ਮਤਲਬ ਸਟੰਟ ਕੀਤਾ ਸੀ ਇੱਕ, ਠੀਕ ਹੈ ਜੀ, ਤੇ ਕਿ ਲੋਕਾਂ ਨੂੰ ਜ਼ਿਆਦਾ ਜ਼ਿਆਦਾ ਇਹਦੇ ਬਾਰੇ ਪਤਾ ਲੱਗੇ। ਤਾਂ ਰਾਜੇ ਜਦੋਂ ਇਹ 'ਤੇ ਸਰਚ ਕੀਤਾ ਗਿਆ, ਫਿਰ ਇਹ ਚੀਜ਼ ਚਰਚਾ ਦੇ ਵਿੱਚ ਆਈ। ਹੁਣ ਇਹ ਇਹ ਪੁੱਛਦੇ ਆ ਕਿ ਇਹ ਬੱਚੇਦਾਨੀ ਦੇ ਮੂੰਹ ਦੇ ਕੈਂਸਰ ਤੋਂ ਬਚਾਅ ਲਈ, ਠੀਕ ਹੈ ਜੀ, ਇਹ ਬੱਚੇਦਾਨੀ ਦੇ ਮੂੰਹ ਦਾ ਕੈਂਸਰ ਦੀ ਇੱਕ ਬਿਮਾਰੀ ਹੁੰਦੀ ਹੈ ਰਾਜੇ, ਕਿੰਨੀ ਸਾਲ ਤੱਕ ਦੀਆਂ ਲੜਕੀਆਂ ਨੂੰ ਸਰਵਾਈਕਲ ਕੈਂਸਰ ਦੀ ਵੈਕਸੀਨ ਮੁਫਤ ਦਿੱਤੀ ਜਾਵੇਗੀ ਕਿ ਅੱਗੇ ਜਾ ਕੇ ਉਹਨਾਂ ਨੂੰ ਇਹ ਬੱਚਿਆਂ ਨੂੰ ਪ੍ਰੋਬਲਮ ਨਾ ਆਵੇ? ਠੀਕ ਹੈ ਜੀ, ਤਾਂ ਇਹਦਾ ਆਨਸਰ ਹੈਗਾ ਆਪਣਾ 9 ਤੋਂ 14 ਸਾਲ ਤੱਕ ਦੀਆਂ ਲੜਕੀਆਂ ਨੂੰ। ਬਾਪੂ ਟਾਵਰ ਦਾ ਉਦਘਾਟਨ ਹਾਲ ਹੀ ਦੇ ਵਿੱਚ ਕਿਸ ਰਾਜ ਦੇ ਵਿੱਚ ਕੀਤਾ ਗਿਆ? ਬਾਪੂ ਟਾਵਰ ਰਾਜੇ ਮਹਾਤਮਾ ਗਾਂਧੀ ਜੀ ਨੂੰ ਸਮਰਪਿਤ ਹੈਗਾ, ਠੀਕ ਹੈ ਜੀ, ਤੇ ਜਿਹੜਾ ਇਹਦਾ ਉਦਘਾਟਨ ਕੀਤਾ ਗਿਆ ਹੈਗਾ ਉਹ ਕੀਤਾ ਗਿਆ ਹੈਗਾ ਬਿਹਾਰ ਦੇ ਵਿੱਚ। ਬਿਹਾਰ ਦੇ ਵਿੱਚ ਬਾਪੂ ਟਾਵਰ ਦਾ ਕੀ ਕੀਤਾ ਗਿਆ ਹੈਗਾ? ਉਦਘਾਟਨ ਕੀਤਾ ਗਿਆ ਹੈਗਾ। ਇਸ ਤੋਂ ਬਾਅਦ ਅਗਲਾ ਕਹਿੰਦੇ, in which state will the country is the first digital national museum be set up? ਪਹਿਲੀ ਚੀਜ਼ ਤੁਹਾਨੂੰ ਪਤਾ ਕਿਤੇ ਵੀ ਇੰਪੋਰਟੈਂਟ ਹੁੰਦੀ ਹੈ। ਕਹਿੰਦੇ ਦੇਸ਼ ਦਾ ਪਹਿਲਾ ਡਿਜੀਟਲ ਰਾਸ਼ਟਰੀ ਅਜਾਇਬ ਘਰ ਕਿਸ ਰਾਜ ਦੇ ਵਿੱਚ ਸਥਾਪਿਤ ਕੀਤਾ ਜਾਵੇਗਾ? ਦੇਖੋ, ਜਦੋਂ ਵੀ ਕੋਈ ਦੇਸ਼ ਦੀ ਪਹਿਲੀ ਚੀਜ਼ ਆ ਗਈ, ਤੁਹਾਨੂੰ ਦੱਸਿਆ ਕਿ ਉਹਦਾ ਸਟੈਟਿਕ ਜੀਕੇ ਦਾ ਪੋਰਸ਼ਨ ਬਣ ਜਾਂਦਾ ਹੈਗਾ, ਠੀਕ ਹੈ ਜੀ। ਤਾਂ ਫਸਟ ਡਿਜੀਟਲ ਨੈਸ਼ਨਲ ਮਿਊਜ਼ੀਅਮ ਰਾਜੇ, ਸਾਰਾ ਕੁਝ ਡਿਜੀਟਲ ਤੌਰ ਤੇ ਹੈਂਡਲ ਕੀਤਾ ਜਾਊਗਾ, ਠੀਕ ਹੈ ਜੀ। ਤਾਂ ਇਹ ਕਿੱਥੇ ਕਰਿਆ ਗਿਆ ਹੈਗਾ, ਸਥਾਪਿਤ ਕਿੱਥੇ ਕੀਤਾ ਜਾਵੇਗਾ? ਇਹ ਕਰਿਆ ਜਾਵੇਗਾ ਤੇਲੰਗਾਨਾ ਦੇ ਵਿੱਚ, ਠੀਕ ਹੈ ਜੀ। ਚਲੋ, ਆਹ ਪ੍ਰਸ਼ਨ ਵੀ ਸਭ ਤੋਂ ਜ਼ਿਆਦਾ ਮਹੱਤਵਪੂਰਨ ਹੈ। ਕਹਿੰਦੇ ਪੁਲਾੜ ਦੇ ਵਿੱਚ, ਠੀਕ ਹੈ ਜੀ, ਪੁਲਾੜ ਦੇ ਵਿੱਚ ਸਭ ਤੋਂ ਲੰਬੇ ਸਮੇਂ ਤੱਕ ਕਿਹੜਾ ਐਸਟਰੋਨੋਟ ਰਿਹਾ ਹੈਗਾ, ਪੁਲਾੜ ਯਾਤਰੀ ਰਿਹਾ ਹੈਗਾ ਪੁਲਾੜ ਦੇ ਵਿੱਚ? ਠੀਕ ਹੈ ਜੀ, ਜਿਵੇਂ ਆਪਾਂ ਕਹਿ ਦਿੰਦੇ ਹੁੰਦੇ ਹੈਗੇ ਕਿ ਪੁਲਾੜ ਤੁਹਾਨੂੰ ਪਤਾ ਹੀ ਹੈਗਾ, ਠੀਕ ਹੈ ਜੀ, ਧਰਤੀ ਤੋਂ ਉੱਪਰ ਅਸਮਾਨ ਦੇ ਵਿੱਚ, ਠੀਕ ਹੈ ਜੀ, ਜਦੋਂ ਵੱਖ-ਵੱਖ ਗ੍ਰਹਿਾਂ ਦੀ ਖੋਜ ਕਰਨ ਵਾਸਤੇ ਜਦੋਂ ਆਪਾਂ ਜਾਂਦੇ ਹਾਂ ਤਾਂ ਉੱਥੇ ਜਿਹੜਾ ਜਾਂਦਾ ਉਹਨੂੰ ਐਸਟਰੋਨੋਟ ਕਿਹਾ ਜਾਂਦਾ, ਤੁਹਾਨੂੰ ਪਤਾ, ਠੀਕ ਹੈ ਜੀ। ਕਹਿੰਦੇ ਕਿਹੜਾ ਐਸਟਰੋਨੋਟ ਹੈ ਜਿਹੜਾ ਸਪੇਸ ਦੇ ਵਿੱਚ ਸਭ ਤੋਂ ਜ਼ਿਆਦਾ ਸਮੇਂ ਵਾਸਤੇ ਰਿਹਾ ਹੈਗਾ? ਤਾਂ ਇਹ ਪ੍ਰਸ਼ਨ ਬਹੁਤ ਜ਼ਿਆਦਾ ਮਹੱਤਵਪੂਰਨ ਹੈ ਜੀ। ਇਹ ਰਿਹਾ ਆਪਣਾ ਏ ਨੰਬਰ ਆਪਸ਼ਨ, ਓਲੇਗ ਕੋਨੋਨੈਨਕੋ, ਠੀਕ ਹੈ ਜੀ। ਇਸ ਤੋਂ ਬਾਅਦ ਅਗਲਾ, ਕਹਿੰਦੇ ਜਿਹੜੀ ਆਪਣੀ ਪਹਿਲੀ ਬਿਮਸਟੈਕ, ਠੀਕ ਹੈ ਜੀ, ਐਕੁਆਟਿਕ ਚੈਂਪੀਅਨਸ਼ਿਪ ਹੋਈ ਹੈ, ਇਹ ਕਿੱਥੇ ਹੋਈ ਹੈ, ਆਪਾਂ ਤੋਂ ਇਹ ਪੁੱਛ ਰਹੇ ਨੇ, ਠੀਕ ਹੈ ਜੀ। ਕਿੱਥੇ ਹੋਈ ਹੈ, ਆਪਾਂ ਤੋਂ ਇਹ ਪੁੱਛ ਰਹੇ ਨੇ ਜੀ। ਤਾਂ ਇਹ ਹੋਈ ਹੈ ਨਿਊ ਦਿੱਲੀ ਦੇ ਵਿੱਚ। ਚਲੋ, ਆਹ ਪ੍ਰਸ਼ਨ ਵਨ ਲਾਈਨਰ ਹੈ। ਕਹਿੰਦੇ ਆਪਣੀ ਜਿਹੜੀ ਇੰਡੀਅਨ ਆਰਮੀ ਹੈ ਰਾਜੇ, ਉਹਦਾ ਵਾਈਸ ਚੀਫ ਨਿਯੁਕਤ ਕੀਤਾ ਹੁਣ, ਠੀਕ ਹੈ ਜੀ, ਉਹਦਾ ਵਾਈਸ ਚੀਫ ਨਿਯੁਕਤ ਕੀਤਾ ਗਾ। ਤਾਂ ਉਹ ਵਾਈਸ ਚੀਫ ਨਿਯੁਕਤ ਕਿਸ ਨੂੰ ਕੀਤਾ, ਆਪਾਂ ਤੋਂ ਇਹ ਪੁੱਛ ਰਹੇ ਨੇ। ਤਾਂ ਉਹ ਨਿਯੁਕਤ ਕੀਤਾ ਜੀ ਲੈਫਟੀਨੈਂਟ ਜਨਰਲ ਉਪਿੰਦਰਾ ਦਵੇਦੀ, ਠੀਕ ਹੈ ਜੀ। ਇਹਨਾਂ ਨੂੰ ਕੀ ਕੀਤਾ ਗਿਆ ਰਾਜੇ? ਲੈਫਟੀਨੈਂਟ ਵਾਈਸ ਚੀਫ ਨਿਯੁਕਤ ਕੀਤਾ ਗਿਆ ਹੈਗਾ। ਜੇ ਆਪਾਂ ਇੰਡੀਅਨ ਆਰਮੀ ਦੀ ਗੱਲ ਕਰੀਏ, ਇੰਡੀਅਨ ਆਰਮੀ ਦੀ ਸਥਾਪਨਾ 1 ਅਪ੍ਰੈਲ 1895 ਦੇ ਵਿੱਚ ਹੋਈ ਸੀ। ਹੈੱਡਕੁਆਟਰ ਜਿਹੜਾ ਇੰਡੀਅਨ ਆਰਮੀ ਦਾ, ਉਹ ਨਿਊ ਦਿੱਲੀ ਦੇ ਵਿੱਚ ਹੈਗੇ। ਚੀਫ ਕੌਣ ਹੈ ਆਰਮੀ ਸਟਾਫ ਦੇ? ਜਨਰਲ ਮਨੋਜ ਪਾਂਡੇ। ਇੱਥੋਂ ਦਾ ਪ੍ਰਸ਼ਨ ਬਣਨ ਹੀ ਬਣਨਾ ਰਾਜੇ, ਇੱਥੋਂ ਬਣਨ ਦੇ ਫੁੱਲ ਚਾਂਸ ਹੁੰਦੇ ਆ, ਠੀਕ ਹੈ ਜੀ, ਸਭ ਤੋਂ ਜ਼ਿਆਦਾ ਇਹਦੇ ਚੋਂ ਬਣਨ ਦੇ ਚਾਂਸ ਹੈ। ਹੁਣ ਕਈ ਵਾਰੀ ਤੁਹਾਨੂੰ ਰਾਜੇ ਪੰਜਾਬ ਜੇ ਤੁਹਾਡਾ ਕੋਈ ਕੰਪਿਊਟਰ ਦੇ ਵਿੱਚ, ਤਾਂ ਤੁਹਾਨੂੰ ਡਾਇਰੈਕਟ ਇੱਥੋਂ ਇਹ ਵੀ ਪੁੱਛ ਸਕਦੇ ਆ ਕਿ UPI, ਆਮ ਤੌਰ 'ਤੇ ਆਪਾਂ ਕਹਿੰਦੇ ਹੁੰਦੇ ਆਪਾਂ ਕਿਸੇ ਨੂੰ ਪੇਮੈਂਟ ਸੈਂਡ ਕਰਨੀ ਹੈ, ਮੈਂ ਤੁਹਾਨੂੰ ਕਹਿੰਦਾ ਸਕੈਨਰ ਲੈ ਲਓ ਭਾਈ, ਜੇ ਕਿਸੇ ਨੇ ਪੇਮੈਂਟ ਸੈਂਡ ਕਰਨੀ ਹੈ ਨਾ। ਆਮ ਤੌਰ 'ਤੇ ਆਪਾਂ ਸਕੈਨਰ ਵੀ ਭੇਜਦੇ ਹਾਂ, ਜਾਂ ਤੁਸੀਂ ਵੱਖ ਵੱਖ ਦੁਕਾਨਾਂ 'ਤੇ ਜਾਂਦੇ ਹੋ, ਉੱਥੇ ਵੀ ਤੁਹਾਨੂੰ ਸਕੈਨਰ ਮਿਲਦਾ ਗਾ। ਆਪਾਂ ਕਹਿੰਦਾ UPI payment ਕਰ ਦਿਓ। UPI payment ਦੀ ਫੁੱਲ ਫਾਰਮ ਦੇਖ ਲਓ, ਕਿਉਂਕਿ ਡਾਇਰੈਕਟ ਕਈ ਵਾਰੀ ਪੇਪਰ ਦੇ ਵਿੱਚ UPI ਦੀ ਫੁੱਲ ਫਾਰਮ ਦੀ ਪ੍ਰਸ਼ਨ ਆਏ ਹੋਏ ਆ ਕੰਪਿਊਟਰ ਦੇ ਵਿੱਚ, ਯੂਨੀਫਾਈਡ ਪੇਮੈਂਟ ਇੰਟਰਫੇਸ ਸਰਵਿਸ। ਕਹਿੰਦੇ ਕਿਹੜਾ ਉਹ, ਦੇਖੋ ਆਪਣੇ ਤਾਂ ਜੀ ਇੰਡੀਆ ਦੇ ਵਿੱਚ ਇਹ ਚੀਜ਼ ਨਾਰਮਲ ਹੋਈ ਪਈ ਹੈ, ਪਰ ਬਾਹਰਲੇ ਦੇਸ਼ਾਂ ਦੇ ਵਿੱਚ, ਕਾਫੀ ਦੇਸ਼ਾਂ ਦੇ ਵਿੱਚ ਹਜੇ ਇਹ ਨਹੀਂ ਪਤਾ ਕਿ ਹੁੰਦਾ ਕੀ ਹੈ, ਠੀਕ ਹੈ ਜੀ। ਤਾਂ ਇਹ ਆਪਣੀ ਪਹਿਲੀ ਯੂਰਪੀਅਨ ਕੰਟਰੀ ਕਿਹੜੀ ਬਣ ਗਈ, ਯੂਰਪ ਦੀ ਕੰਟਰੀ ਹੈ ਪਹਿਲੀ ਜਿਹਨੇ ਰਾਜੇ UPI ਨੂੰ ਅਪਣਾ ਲਿਆ, ਠੀਕ ਹੈ ਜੀ। ਉਹ ਇਹ ਪੁੱਛਣੇ ਕਿਹਨੇ ਅਪਣਾਇਆ ਰਾਜੇ? ਇਹ ਅਪਣਾਇਆ ਫਰਾਂਸ ਨੇ, ਠੀਕ ਹੈ ਜੀ, ਫਰਾਂਸ ਨੇ। ਅਗਲਾ, ਤੁਹਾਨੂੰ ਪਤਾ ਰਾਜੇ ਫੀਫਾ ਫੁੱਟਬਾਲ ਦੇ ਮੈਚ ਕਰਾਉਂਦੀ ਹੈ ਰਾਜੇ। 1904 ਦੇ ਵਿੱਚ ਇਹਦੀ ਸਥਾਪਨਾ ਹੋਈ ਸੀ। ਜ਼ਿਊਰਿਕ ਸਵਿਟਜ਼ਰਲੈਂਡ ਦੇ ਵਿੱਚ ਇਹਦਾ ਹੈੱਡਕੁਆਟਰ ਆ ਫੀਫਾ ਦਾ, ਫੁੱਟਬਾਲ ਦੇ ਮੈਚ ਕਰਵਾਉਂਦੀ ਹੈ, ਹਨਾ। ਇਹ ਕਹਿੰਦੇ ਜਿਹੜੇ ਹੁਣ 2026 ਦੇ ਵਿੱਚ ਫੀਫਾ ਦਾ ਵਰਲਡ ਕੱਪ ਹੋਣਾਗਾ, ਇਹਨਾਂ ਦੇ ਵਿੱਚੋਂ ਕਿਹੜੀ ਕੰਟਰੀ ਨੂੰ ਹੋਸਟ ਕਰੂਗੀ, ਮੇਜ਼ਬਾਨੀ ਕਿਹੜੀ ਕੰਟਰੀ ਕਰੂਗੀ ਇਹਨਾਂ ਦੇ ਵਿੱਚੋਂ? ਤਾਂ ਰਾਜੇ ਕੋਈ ਇੱਕ ਕੰਟਰੀ ਨਹੀਂ ਕਰੂਗੀ, ਇਹ ਤਿੰਨ ਕੰਟਰੀਆਂ ਮਿਲ ਕੇ ਕਰਨਗੀਆਂ ਅਲੱਗ-ਅਲੱਗ ਜਗ੍ਹਾ ਤੇ, ਅਮਰੀਕਾ, ਕੈਨੇਡਾ, ਮੈਕਸੀਕੋ।
ਠੀਕ ਹੈ ਜੀ, ਤਾਂ ਇਹਦਾ ਆਨਸਰ ਹੈਗਾ ਆਪਣਾ ਸੀ ਨੰਬਰ ਆਪਸ਼ਨ ਔਰ ਡੀ ਨੰਬਰ ਆਪਸ਼ਨ, ਸੋਰੀ, ਇਹਦਾ ਬਿਲਕੁਲ ਸਹੀ ਆਨਸਰ ਹੈਗਾ। ਠੀਕ ਹੈ ਜੀ, ਅੱਜ ਦਾ ਆਪਣਾ ਲਾਸਟ ਸਵਾਲ ਹੈ ਰਾਜੇ। ਕਹਿੰਦੇ ਇਹ ਪ੍ਰਸ਼ਨ ਤੁਹਾਨੂੰ ਮੈਂ ਪਹਿਲਾਂ ਵੀ ਕਰਵਾ ਕੇ ਗਿਆ ਹਾਂ, ਉਦੋਂ ਤੁਹਾਨੂੰ ਮੈਂ ਸਿਰਫ ਇਹ ਗੱਲ ਕੀਤੀ ਸੀ ਕਿ ਯੂਨੀਫਾਰਮ ਸਿਵਲ ਕੋਡ ਬਿੱਲ ਕਿਹੜੀ ਸਟੇਟ ਗਵਰਨਮੈਂਟ ਲਾਗੂ ਕਰੇਗੀ, ਇਹ ਗੱਲ ਕਰੀ ਸੀ ਮੈਨੂੰ, ਲਾਗੂ ਕਰੇਗੀ। ਉਦੋਂ ਇਹਨਾਂ ਦਾ ਚੱਲ ਰਿਹਾ ਸੀ ਮੁੱਦਾ ਇਹ ਚੀਜ਼ ਨੂੰ ਲੈ ਕੇ, ਪਰ ਹੁਣ ਇਹਨਾਂ ਨੇ ਬਿੱਲ ਕੀ ਕਰਤਾ ਰਾਜੇ? ਪੇਸ਼ ਕਰਤਾ। ਠੀਕ ਹੈ ਜੀ, ਤਾਂ ਕਿਹਨੇ ਕੀਤਾ? ਉੱਤਰਾਖੰਡ ਨੇ ਕੀਤਾ। ਇਹ ਪ੍ਰਸ਼ਨ ਤੁਹਾਨੂੰ ਆਉਣਾ ਚਾਹੀਦਾ ਸੀ, ਕਿਉਂਕਿ ਇਸ ਤੋਂ ਪਹਿਲਾਂ ਆਪਾਂ ਇਹ ਵੀਡੀਓ ਦੇ ਵਿੱਚ ਡਿਸਕਸ ਕਰਕੇ ਜਾ ਚੁੱਕੇ ਹਾਂ ਇਹ ਪ੍ਰਸ਼ਨ ਨੂੰ। ਠੀਕ ਹੈ ਜੀ, ਤਾਂ ਰਾਜੇ ਇਹਦੇ ਨਾਲ ਕੀ ਹੁੰਦਾ, ਇਹ ਲੈਕਚਰ ਦੀ ਸਮਾਪਤੀ ਹੁੰਦੀ ਹੈ। ਇਹਦੇ ਵਿੱਚ ਅੱਜ ਆਪਾਂ 7, 8, 9 ਫਰਵਰੀ ਦੇ ਜਿਹੜੇ ਇੰਪੋਰਟੈਂਟ ਕਰੰਟ ਅਫੇਅਰ ਹੈ ਉਹ ਕਵਰ ਕਰ ਲਏ ਨੇ। ਬਾਕੀ ਕੱਲ੍ਹ ਨੂੰ ਤੁਹਾਨੂੰ 10, 11, 12 ਤੱਕ ਦੇ ਇੰਪੋਰਟੈਂਟ ਕਰੰਟ ਅਫੇਅਰ ਮਿਲਣਗੇ। ਤੇ ਕਿਸੇ ਵੀ ਕੈਂਡੀਡੇਟ ਨੂੰ ਰਾਜੇ ਮੈਂ ਦੁਬਾਰੇ ਫੇਰ ਕਹਿਣਾ ਚਾਹੁੰਦਾ, ਕਿਸੇ ਵੀ ਕੈਂਡੀਡੇਟ ਨੂੰ ਘਬਰਾਉਣ ਦੀ ਲੋੜ ਨਹੀਂ ਹੈਗੀ। ਕਰੰਟ ਅਫੇਅਰ ਬਾਹਰੋਂ ਆ ਜਾਣਗੇ, ਫਲਾਨੇ ਕਿਤੋਂ ਆ ਜਾਣਗੇ, ਧਮਕੇ ਕਿਤੋਂ ਆ ਜਾਣਗੇ, ਸਾਰੇ ਕਰੰਟ ਅਫੇਅਰ ਕਰਵਾਏ ਹੋਏ ਦੇ ਵਿੱਚੋਂ ਮਿਲਣਗੇ। ਰੌਲਾ ਕੀ ਹੈ? ਰੌਲਾ ਇਹ ਪੈਂਦਾ ਕਿ ਜਦੋਂ ਤੁਸੀਂ ਉਲਝ ਜਾਂਦੇ ਹੋ, ਠੀਕ ਹੈ ਜੀ, ਤੁਸੀਂ ਉਲਝਦੇ ਕਿਹੜੇ ਬੇਸ 'ਤੇ ਹੋ? ਨਾਲੇ ਤੁਸੀਂ ਇੱਧਰੋਂ ਕਰੰਟ ਅਫੇਅਰ ਦੇਖਣ ਲੱਗ ਜਾਂਦੇ ਹੋ, ਨਾਲੇ ਕਿਸੇ ਹੋਰ ਕੋਲ ਜਾ ਕੇ ਦੇਖਣ ਲੱਗ ਜਾਂਦੇ ਹੋ, ਨਾਲੇ ਤੁਸੀਂ ਆਪ ਦੇ ਵਿੱਚ ਡਾਕਟਰੀ ਕਰਨ ਲੱਗ ਜਾਂਦੇ ਹੋ। ਉਹਦੇ ਕਰਕੇ ਤੁਹਾਨੂੰ ਆਪਦੇ ਆਪ ਦੇ ਵਿੱਚ ਤੁਸੀਂ ਉਲਝ ਜਾਂਦੇ ਹੋ, ਫਿਰ ਕਹਿੰਦੇ ਛੱਡੋ ਪਰੇ ਕਰੰਟ ਅਫੇਅਰਾਂ ਨੂੰ। ਠੀਕ ਹੈ ਜੀ, ਤੇ ਤੁਹਾਨੂੰ ਇੰਨਾ ਦੱਸਤਾ, ਪੇਪਰ ਦੇ ਵਿੱਚ ਰਾਜੇ ਇਹ ਸਮਝ ਲਓ ਕਿ 15 ਤੋਂ 16, 20 ਤੋਂ 22, ਕਿਸੇ ਪੇਪਰ ਦੇ ਵਿੱਚ 15, 16 ਨੰਬਰ ਦੇ ਕਰੰਟ ਅਫੇਅਰ, ਕਿਸੇ 'ਚ 20 ਤੇ 22 ਨੰਬਰ ਦੇ ਕਰੰਟ ਅਫੇਅਰ ਤੁਹਾਨੂੰ ਮਿਲਣਗੇ ਹੀ ਮਿਲਣਗੇ। ਤਾਂ ਕਰਕੇ ਰਾਜੇ ਇਹ ਕਰੰਟ ਅਫੇਅਰ ਤੁਹਾਡੇ ਵਾਸਤੇ ਸਫੀਸ਼ੀਐਂਟ ਆ। ਇੰਨਾ ਤੁਹਾਨੂੰ ਮੈਂ ਪ੍ਰੋਮਿਸ ਨਾਲ ਕਹਿ ਸਕਦਾ, ਆਪਦੇ ਤਜਰਬੇ ਦੇ ਹਿਸਾਬ 'ਤੇ ਕਹਿ ਸਕਦਾ ਗਾ ਕਿ ਇਸ ਤੋਂ ਬਾਹਰੋਂ ਨਹੀਂ ਆਉਂਦੇ। ਠੀਕ ਹੈ ਜੀ, ਬਾਕੀ ਤੁਹਾਡੀ ਮਰਜ਼ੀ ਹੈ। ਧੰਨਵਾਦ ਮੇਰੇ ਦੋਸਤੋ, ਜਿਉਂਦੇ ਵਸਦੇ ਰਹੋ।